ਪਾਰਟੀ ਜਿੰਦਾਬਾਦ! ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ! ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ!
ਖੁਸ਼ੀ ਦਾ ਇੱਥੇ ਪ੍ਰਗਟਾਵਾ ਕਰਦੇ ਹੋਏ ਪਟਾਕੇ ਚਲਾਏ ਜਾ ਰਹੇ ਹੈ।
ਪਾਰਟੀ ਜਿੰਦਾਬਾਦ! ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ! ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ!
ਹਾਂਜੀ ਪ੍ਰਧਾਨ ਜੀ, ਅੱਜ ਦੇ ਬਾਰੇ ਪ੍ਰੋਗਰਾਮ ਬਾਰੇ ਕੀ ਹੈ?
ਅੱਜ ਜਿਹੜੀ Delhi ਦੇ ਵਿੱਚ ਜਿੱਤ ਹੋਈ ਹੈ ਭਾਰਤੀ ਜਨਤਾ ਪਾਰਟੀ ਦੀ, ਇਹ ਬਹੁਤ ਇਤਿਹਾਸਿਕ ਜਿੱਤ ਹੈ, ਕਿਉਂਕਿ 27 ਸਾਲਾਂ ਬਾਅਦ BJP ਫਿਰ ਸਰਕਾਰ ਬਣਾ ਰਹੀ ਹੈ Delhi ਦੇ ਵਿੱਚ। ਅੱਜ ਮਦਨ ਲਾਲ ਖੁਰਾਣਾ ਅਤੇ ਸ਼ਾਮ ਸਿੰਘ ਵਰਮਾ ਵਰਗੇ ਜਿਹੜੇ ਲੀਡਰ ਹੈ, ਜਿਨ੍ਹਾਂ ਨੇ ਆਪਣੇ ਜਾਨਾਂ ਦੇ ਦਿੱਤੀਆਂ ਪਾਰਟੀ ਵਾਸਤੇ, ਦੇਸ਼ ਵਾਸਤੇ, ਉਹਨਾਂ ਦੀ ਆਤਮਾ ਅੱਜ ਬਹੁਤ ਪ੍ਰਸੰਨ ਹੋਊਗੀ। ਮੈਂ ਉਮੀਦ ਕਰਦਾ ਹਾਂ ਕਿ ਮੋਦੀ ਸਾਹਿਬ ਦਾ ਜਿਹੜਾ ਲੌਂਗ ਰਨ ਜਿਹੜਾ ਹੈ ਸਿਸਟਮ ਹੈ, ਉਹ Delhi ਦੇ ਵਾਸੀਆਂ ਨੂੰ ਵੀ ਬਹੁਤ ਫਾਇਦਾ ਕਰੇਗਾ, ਕਿਉਂਕਿ ਸੈਂਟਰ ਦੇ ਵਿੱਚ ਵੀ BJP ਹੈ ਤੇ ਪ੍ਰਾਂਤ ਦੇ ਵਿੱਚ BJP ਆਉਣ ਨਾਲ ਡਬਲ ਇੰਜਨ ਸਰਕਾਰ ਜਿਵੇਂ ਕਿ ਹਰ ਸਟੇਟ ਦੇ ਵਿੱਚ ਕਾਮਯਾਬ ਹੈ, ਉਵੇਂ ਇਹ Delhi ਵਿੱਚ ਵੀ ਕਾਮਯਾਬ ਹੋਊਗੀ। Delhi ਦੇ ਵਿੱਚ ਜਮਨਾ ਦਾ ਪਾਣੀ ਜਿਹੜਾ ਹੈ, ਕਿੰਨਾ ਹਾਲ ਤਾਈਂ ਸਾਫ਼ ਨਹੀਂ ਹੋਇਆ, ਜੇ ਤੋਂ ਕਿ 10 ਸਾਲ ਹੋ ਗਏ ਕੇਜਰੀਵਾਲ ਨੂੰ ਉੱਥੇ ਸੱਤਾ ਸੰਭਾਲੇ ਹੋਏ, ਫਿਰ ਵੀ ਜਮਨਾ ਸਾਫ਼ ਨਹੀਂ ਹੋਈ। ਹੁਣ ਉਮੀਦ ਕਰਦੇ ਹਾਂ ਵੀ ਜਿਵੇਂ ਗੰਗਾ ਸਾਫ਼ ਹੋਈ ਹੈ, ਯੂਪੀ ਦੇ ਵਿੱਚ ਹੁਣ ਮਹਾਕੁੰਭ ਹੋਇਆ ਹੈ, ਉੱਥੇ ਪਾਣੀ ਕਿੰਨਾ ਸਾਫ਼ ਹੈ, ਲੋਕ ਨਹਾਏ ਹੈ, ਧੋਤੇ ਹੈ, ਲੋਕਾਂ ਨੇ ਆਚਮਨ ਵੀ ਕੀਤਾ ਹੈ, ਉਵੇਂ ਹੀ ਜਮਨਾ ਦਾ ਪਾਣੀ ਵੀ ਸਾਫ਼ ਹੋਊਗਾ, ਇਹ ਸਾਡੀ ਉਮੀਦ ਹੈ। ਤੇ ਇਹ ਸਾਰੇ ਕੰਮਾਂ ਦੇ ਵਾਸਤੇ ਜ਼ਰੂਰੀ ਹੈ ਕਿ ਹਰ ਪ੍ਰਾਂਤ ਦੇ ਵਿੱਚ BJP ਸਰਕਾਰ ਹੋਣੀ ਬਹੁਤ ਜ਼ਰੂਰੀ ਹੈ। ਅਸੀਂ ਪੰਜਾਬ ਦੇ ਲੋਕਾਂ ਨੂੰ ਵੀ ਇਹ ਬੇਨਤੀ ਕਰਾਂਗੇ ਕਿ ਪੰਜਾਬ ਦੇ ਵਿੱਚ ਵੀ BJP ਲਿਆਓ ਤੇ ਪੰਜਾਬ ਬਚਾਓ, ਕਿਉਂਕਿ BJP ਤੋਂ ਬਿਨਾਂ ਪੰਜਾਬ ਨੂੰ ਬਚਾਇਆ ਨਹੀਂ ਜਾ ਸਕਦਾ, ਨਸ਼ਾ ਦੂਰ ਨਹੀਂ ਕੀਤਾ ਜਾ ਸਕਦਾ, ਬਦਮਾਸ਼ੀ ਖਤਮ ਨਹੀਂ ਕੀਤੀ ਜਾ ਸਕਦੀ। ਯੂਪੀ ਦੇ ਵਿੱਚ ਦੇਖੋ ਸੀ, ਯੋਗੀ ਜੀ ਨੇ ਕਿੰਨੀ ਬਦਮਾਸ਼ੀ ਖਤਮ ਕਰ ਦਿੱਤੀ। ਵੱਡੇ ਵੱਡੇ ਜਿਹੜੇ ਤਸਕਰ ਸੀ, ਵੱਡੇ ਵੱਡੇ ਜਿਹੜੇ ਗੈਂਗਸਟਰ ਸੀ, ਉਹਨਾਂ ਨੂੰ ਸਾਰਿਆਂ ਨੂੰ ਨੇਸਤਨਾਬੂਦ ਕੀਤਾ। ਉਸੇ ਤਰ੍ਹਾਂ ਅਗਰ BJP ਪੰਜਾਬ 'ਚ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਕਾਨੂੰਨ ਵਿਵਸਥਾ ਲਾਗੂ ਕੀਤਾ ਜਾਊਗਾ, ਸਫਾਈ ਵਿਵਸਥਾ ਲਾਗੂ ਕੀਤੀ ਜਾਊਗੀ, ਸਿੱਖਿਆ ਨੀਤੀ ਨਵੀਂ ਬਣੂਗੀ, ਹਰੇਕ ਚੀਜ਼ ਦੇ ਵਿੱਚ ਤਰੱਕੀ ਹੋਊਗੀ। ਇਸ ਵਾਸਤੇ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਇਸ ਵੇਲੇ BJP ਆਉਣ ਵਾਲੇ ਇਲੈਕਸ਼ਨਾਂ ਵਿੱਚ BJP ਨੂੰ ਜਿਤਾਓ ਤੇ ਪੰਜਾਬ ਨੂੰ ਬਚਾਓ। ਬਹੁਤ ਬਹੁਤ ਮਿਹਰਬਾਨੀ।
ਸਾਹਿਬ, ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੁੰਦੇ?
ਅੱਜ ਦਾ ਪ੍ਰੋਗਰਾਮ ਦੇਸ਼ ਦੇ ਯੋਗ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਦੀ ਯੋਗ ਅਗਵਾਈ 'ਚ ਜੋ Delhi ਦੇ ਵਿੱਚ ਇੱਕ ਪ੍ਰਚੰਡ ਬਹੁਮਤ ਨਾਲ ਭਾਜਪਾ ਸਰਕਾਰ ਆਈ ਹੈ, ਉਹਦੀ ਖੁਸ਼ੀ ਵਿੱਚ ਜੈਤੋ ਮੰਡਲ ਨੇ ਜੈਤੋ ਤੇ ਭਾਜਪਾ ਕਾਰਜਕਰਤਾਵਾਂ ਲੱਡੂ ਵੰਡੇ ਆ। ਸਾਰੇ ਨੂੰ ਬਹੁਤ ਬਹੁਤ ਵਧਾਈ ਹੋਵੇ।
ਕੀ ਪ੍ਰੋਗਰਾਮ ਅੱਜ ਦਾ?
ਅੱਜ ਦਾ ਪ੍ਰੋਗਰਾਮ ਇਹ ਹੈ ਕਿ Delhi ਦੇ ਵਿੱਚ ਬਹੁਤ ਸਮੇਂ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਹੈ। ਮੈਂ Delhi ਦੇ ਲੋਕਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਭਾਰਤੀ ਜਨਤਾ ਪਾਰਟੀ ਦੀ ਜਿਨ੍ਹਾਂ ਨੇ ਸਰਕਾਰ ਬਣਾਈ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਨਾਲ ਹੀ ਬੇਨਤੀ ਕਰਦਾ ਪੰਜਾਬ ਦੇ ਲੋਕਾਂ ਨੂੰ ਵੀ ਕਿ ਪਹਿਲਾਂ ਕਿਹੋ ਜਿਹੇ ਹਾਲਾਤ ਯੂਪੀ ਵਿੱਚ ਹੁੰਦੇ ਸੀਗੇ, ਅੱਜ ਉਦੋਂ ਵੀ ਮਾੜੇ ਹਾਲਾਤ ਪੰਜਾਬ ਦੇ ਵਿੱਚ ਬਣ ਗਏ ਆ। ਇਸ ਕਰਕੇ ਜਿਹੜੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ, ਤੁਸੀਂ ਵੀ ਜੇ ਯੂਪੀ ਵਰਗਾ ਹਾਲਾਤ ਬਣਾਉਣੇ ਚਾਹੁੰਦੇ ਆ ਤਾਂ ਪੰਜਾਬ ਦੇ ਵਿੱਚ ਵੀ ਨਰਿੰਦਰ ਮੋਦੀ ਦੀ ਸਰਕਾਰ ਬਣਾਓ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਓ। ਆਪਾਂ ਦੇਖਦੇ ਹਾਂ ਕਿ ਉਹੋ ਜਿਹੇ ਹਾਲਾਤ ਇਹਨਾਂ ਨੇ ਬਣਾਤੇ, ਕਿੰਨੀ ਗੁੰਡਾਗਰਦੀ, ਕਿੰਨਾ ਚਿੱਟਾ ਵੱਧ ਗਿਆ। ਆ ਕੱਲ੍ਹ ਤੁਸੀਂ ਵੇਖ ਹੀ ਲਿਆ ਹੋਣਾ ਚੰਦਭਾਨ ਕਿ ਇਹੋ ਜਿਹੇ ਹਾਲਾਤ ਇੱਥੋਂ ਦੇ ਬਣੇ ਆ। ਇਸ ਕਰਕੇ ਸਾਰੇ ਲੋਕਾਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਆਉਣ ਵਾਲੀ ਸਰਕਾਰ ਸੋਚ ਸਮਝ ਕੇ ਬਣਾਓ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਓ ਤਾਂ ਕਿ ਇੱਥੋਂ ਗੁੰਡਾਗਰਦੀ ਨਾ ਰਹੇ, ਇੱਥੋਂ ਦੇ ਲੋਕਾਂ ਨੂੰ ਸੁੱਖ ਸਹੂਲਤਾਂ ਮਿਲਣ। ਤੇ ਮੈਂ ਇੱਕ ਵਾਰ ਫੇਰ ਤੁਹਾਡਾ ਵੀ ਧੰਨਵਾਦ ਕਰਦਾ ਤੇ Delhi ਦੇ ਲੋਕਾਂ ਦਾ ਖਾਸ ਕਰਕੇ ਬਹੁਤ ਧੰਨਵਾਦ ਕਰਦਾ। ਮੈਂ ਇੱਥੋਂ ਦਾ ਹਲਕਾ ਕਨਵੀਨਰ ਹੋਣ ਦੇ ਬਾਵਜੂਦ ਸਾਰੇ ਹਲਕੇ ਦਾ ਲੋਕਾਂ ਜਿਹੜੇ ਇੱਥੇ ਪਹੁੰਚੇ ਆ ਉਹਨਾਂ ਦਾ ਵੀ ਧੰਨਵਾਦ ਕਰਦਾ। ਵਾਹਿਗੁਰੂ।
ਪਾਰਟੀ ਜਿੰਦਾਬਾਦ, ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ, ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ।
ਖੁਸ਼ੀ ਦਾ ਇੱਥੇ ਪ੍ਰਗਟਾਵਾ ਕਰਦੇ ਹੋਏ ਪਟਾਕੇ ਚਲਾਏ ਜਾ ਰਹੇ ਹੈ।